ਅੱਜ ਫੈਸਲਾ ਵੀ ਤੁਹਾਡੇ ਹੱਥ 'ਚ ਹੈ ਤੇ ਕੰਮ ਕਰਨਾ ਨਾ ਕਰਨਾ ਵੀ ਤੁਹਾਡੇ ਹੱਥ 'ਚ ਹੈ। ਮੈਂ 10 ਦਿਨ ਦਾ ਤੁਹਾਨੂੰ ਟਾਈਮ ਦੇਣਾ। ਜੇ ਤੁਸੀਂ ਨਹੀਂ ਇਹ ਮਾਹੌਲ ਨੂੰ ਤੁਸੀਂ ਕਵਰ ਕਰ ਪਾਏ ਤੇ ਮੇਰੀ ਮਜਬੂਰੀ ਜੇ, ਮੈਂ ਤੇ ਸ਼ਹਿਰ ਸਾਫ਼ ਰੱਖਣਾ, ਮੈਂ ਪ੍ਰਾਈਵੇਟ ਫਰਮਾਂ ਨੂੰ ਲਿਆ ਕੇ ਇੱਥੇ ਠੇਕਾ ਦੇ ਦੇਣਾ ਜੇ ਫਿਰ ਉਸ ਤੋਂ ਬਾਅਦ ਮੇਰੇ ਹੱਥ। ਨਹੀਂ, ਮੈਂ ਵੇਖੋ, ਇਸ ਕੰਮ ਨੂੰ ਘੱਟੋ ਘੱਟ ਨਹੀਂ ਸਾਲ ਹੋ ਗਿਆ, ਸਾਲ ਹੋ ਗਿਆ ਮੈਨੂੰ ਕਹਿੰਦਿਆਂ ਨੂੰ, ਠੀਕ ਹੈ, ਪਰ ਰਿਜ਼ਲਟ ਤੁਹਾਡਾ ਬਿਲਕੁਲ ਨਿਲ ਜੀ। ਕੱਲ੍ਹ ਨੂੰ ਮੈਨੂੰ ਮਾੜਾ ਨਾ, ਮੈਨੂੰ ਤੁਸੀਂ ਕਿਹਾ ਵੀ ਸਾਡੇ ਹੱਕ ਲਈ ਲੜਾਈ ਲੜਨੀ ਹੈ ਤੇ ਮੈਂ ਤੁਹਾਡੇ ਹੱਕ ਲਈ ਲੜਾਈ ਲੜਿਆ ਆ, ਤੁਹਾਡੇ ਹੱਕ ਤੁਹਾਨੂੰ ਵਾਪਸ ਲਿਆ ਕੇ ਦਿੱਤੇ। ਜੇ ਅੱਜ ਰਿਜ਼ਲਟ ਹੀ ਨਾ ਮੈਨੂੰ ਮਿਲੂਗਾ, ਕਿੰਨਾ ਕਰਕੇ ਲੜਿਆ? ਮੈਨੂੰ ਇਹ ਹੈ ਵੀ ਜਿਹੜੇ ਸਾਡੇ ਸ਼ਹਿਰ ਨੂੰ ਸਾਫ਼ ਕਰਨ ਵਾਲੇ ਜੇ ਉਹ ਹੀ ਨਹੀਂ ਖੁਸ਼ ਤੇ ਸ਼ਹਿਰ ਕਿਸ ਤਰ੍ਹਾਂ ਖੁਸ਼ ਹੋ, ਸਫਾਈ ਕਿਸ ਤਰ੍ਹਾਂ ਹੋਊ? ਮੈਂ ਤੇ ਫਿਰ ਉਹ ਪੂਰਾ ਕਰਤਾ, ਪਰ ਜਿਹੜਾ ਰਿਜ਼ਲਟ ਮੈਨੂੰ ਸ਼ਹਿਰ ਵਾਲਿਆਂ ਕੋਲ ਆਉਣਾ ਚਾਹੀਦਾ ਹੈ, ਉਹ ਤੁਹਾਡੀ ਪੋਜ਼ਿਟਿਵਿਟੀ ਦੀ ਜਗ੍ਹਾ ਤੁਹਾਡਾ ਨੈਗੇਟਿਵਿਟੀ ਆ ਗਈ। ਹੁਣ ਮੈਂ ਇਹ ਥੋੜਾ ਕਹੂੰਗਾ ਕਮਿਸ਼ਨਰ ਸਾਹਿਬ ਨੂੰ ਵੀ, ਕਮਿਸ਼ਨਰ ਸਾਹਿਬ, ਸ਼ੇਰਾਂ ਵਾਲਾ ਦਰਵਾਜ਼ਾ ਸਾਫ਼ ਕਰਾਓ ਜੀ, ਕਮਿਸ਼ਨਰ ਸਾਹਿਬ, ਆਹ ਕਾਦੀਆਂ ਦੀ ਚੁੰਗੀ ਕੂੜਾ ਲੱਗਾ ਜੀ, ਕਮਿਸ਼ਨਰ ਸਾਹਿਬ, ਹਾਥੀ ਗੇਟ ਵੇਖੋ ਜੀ। 400 ਦੇ ਕਰੀਬ ਕਿੰਨੇ ਬੰਦੇ ਕਮਿਸ਼ਨਰ?
425।
425 ਬੰਦਾ। ਜੇ ਮੈਂ ਇਹਨਾਂ ਨੂੰ ਕਿਹਾ ਨਾ ਸਖਤੀ ਕਰ ਦਿਓ, ਤੇ ਕਈ ਵਿੱਚੋਂ ਘਰ ਬੈਠੇ ਨਜ਼ਰ ਆਉਣੇ ਜੇ, ਕਈ ਗੈਰ ਹਾਜ਼ਰ ਨਜ਼ਰ ਆਉਣੇ ਜੇ, ਕੱਲ੍ਹ ਨੂੰ ਫਿਰ ਤੁਸੀਂ ਸਿਫਾਰਸ਼ਾਂ ਲੱਭਣੀਆਂ। ਜਦੋਂ ਮੈਂ ਤੁਹਾਨੂੰ ਪਰਿਵਾਰਕ ਸਾਂਝ ਰੱਖਦਾ ਹਾਂ, ਮੈਂ ਤੁਹਾਡੇ ਨਾਲ ਹਰ ਗੱਲ ਪਰਿਵਾਰ ਦੇ ਵਾਂਗੂ ਕਰਦਾ, ਤੇ ਜੇ ਰਿਜ਼ਲਟ ਨਾ ਮਿਲੂਗਾ ਤੇ ਫਿਰ ਕੀ ਕਰਾਂਗੇ?